ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਈ ਕਾਰਾਂ ਲੈ ਕੇ ਆਏ ਹਾਂ, ਚਾਰ ਕਾਰਾਂ ਸੇਲ ਲਈ ਇਹਨਾਂ ਕੋਲੇ ਅਵੇਲੇਬਲ ਨੇ। ਤੇ ਆਪਾਂ ਪਹੁੰਚੇ ਹਾਂ ਧਨੌਲੇ ਦੇ ਵਿੱਚ, GS ਕਾਰ ਬਾਜ਼ਾਰ ਧਨੌਲਾ। ਤੇ ਆਪਾਂ ਤੁਹਾਨੂੰ ਚਾਰੇ ਗੱਡੀਆਂ ਦੀ ਕੰਡੀਸ਼ਨ ਦਿਖਾਉਣੇ ਹਾਂ, ਚੈੱਕ ਕਰ ਸਕਦੇ ਹੋ ਤੁਸੀਂ ਜਿਹਨੇ ਵੀ ਖਰੀਦਣੀਆਂ ਨੇ। ਪਹਿਲੀ ਕਾਰ ਬਈ ਬਲੈਨੋ ਆ ਗਈ, 2019 ਮਾਡਲ ਕਾਰ ਆ, ਡੀਜ਼ਲ ਕਾਰ ਆ, PB number ਆ। ਦੇਖ ਸਕਦੇ ਹੋ ਬਈ ਤੁਸੀਂ, ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਨਵੀਂ ਕਾਰ ਆ, ਜਮਾਂ ਨਵੀਂ। ਦੇਖ ਸਕਦੇ ਹੋ ਬਈ, ਜਿਹੜਾ ਕੋਈ ਚਾਹਵਾਨ ਵੀਰ ਭਾਈ ਨਵੀਂ ਲੈਣ ਦੀ ਉਹ ਕਰਦਾ ਏਜੰਸੀ 'ਚੋਂ ਲੈ ਸਕਦਾ। ਜਮਾਂ ਨਵੀਂ ਕਾਰ ਆ, ਮਾੜੀ ਮੋਟੀ ਚੱਲੀ ਹੋਈ ਆ ਤੇ 2019 ਮਾਡਲ ਹੈ। ਦੇਖ ਸਕਦੇ ਹੋ ਤੁਸੀਂ, PB number ਹੈ। ਬਹੁਤ ਸੋਹਣੀ ਕਾਰ ਆ ਬਈ, ਡੀਜ਼ਲ ਦੀ ਕਾਰ ਹੈ, ਚੰਗੀ। 5,25,000 ਰੁਪਈਆ ਡਿਮਾਂਡ ਆ ਇਹਦੀ, ਬਾਕੀ ਮੌਕੇ ਤੇ ਹੋ ਜੂ ਬਈ ਮਾਣ ਤਾਨ। ਦੂਸਰੀ ਕਾਰ ਬਈ ਦਿੱਲੀ ਨੰਬਰ ਹੈ, ਵੈਗਨਰ, ਬਹੁਤ ਚੰਗੀ ਕਾਰ ਹੈ ਵੀ, ਟਾਇਰ ਟੂਰ ਵਧੀਆ ਪਏ ਨੇ ਇਹਦੇ ਤੇ ਪੈਟਰੋਲ ਗੱਡੀ ਆ ਇਹ। ਦੇਖ ਸਕਦੇ ਹੋ ਤੁਸੀਂ, ਅੰਦਰੋਂ ਵੀ ਦਿਖਾਉਣੇ ਆ। ਕਵਰ ਕੁਵਰ ਬਹੁਤ ਵਧੀਆ ਚੜੇ ਹੋਏ ਨੇ ਅੰਦਰੋਂ, ਸਾਫ ਸੁਥਰੀ ਕਾਰ ਆ, ਚੰਗਾ ਇੰਟੀਰੀਅਰ ਆ, ਸਾਰਾ ਕੁਝ ਸਾਫ ਆ, ਟਾਇਰ ਟੂਰ ਵਧੀਆ ਨੇ, ਸਾਰਾ ਕੁਝ ਮੈਟਿੰਗ ਮੂਟਿੰਗ ਹੋਈ ਹੋਈ ਆ, ਕੋਈ ਸਕ੍ਰੈਚ ਨਹੀਂ ਕਿਸੇ ਪਾਸੋਂ, ਗਲੀ ਸੜੀ ਨਹੀਂ। ਦੇਖ ਸਕਦੇ ਹੋ ਬਈ ਤੁਸੀਂ, 2009 ਮਾਡਲ ਹੈ, ਪੈਟਰੋਲ ਦੀ ਕਾਰ ਆ ਇਹ, ਦਿੱਲੀ ਨੰਬਰ ਆ ਬਾਈ। ਤੇ ਬਾਕੀ ਕੋਈ ਵੀ ਗੱਲਬਾਤ ਕਰਨੀ ਹੋਵੇ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਗੱਲ ਕਰ ਸਕਦੇ ਹੋ। 1,10,000 ਰੁਪਇਆ ਡਿਮਾਂਡ ਸੀ ਬਾਈ ਉਹਦੀ ਵੈਗਨਰ ਦੀ। ਅਗਲੀ ਕਾਰ ਆ ਗਈ ਬਾਈ ਰਿਟਜ, ਰਿਟਜ PB number ਕਾਰ ਆ। ਦੇਖ ਸਕਦੇ ਹੋ ਕੰਡੀਸ਼ਨ, ਟਾਇਰ ਟੂਰ ਵਧੀਆ ਲੱਗੇ ਹੋਏ ਨੇ, ਨਵੇਂ ਨੇ, ਅੰਦਰੋਂ ਵੀ ਸੀਟ ਕਵਰ ਹੋਰ ਸਾਰਾ ਕੁਝ ਸਾਫ ਆ ਪੂਰੀ ਤੇ ਏਸੀ ਹੀਟਰ ਓਕੇ ਆ ਬਿਲਕੁਲ। ਕਿਸੇ ਪਾਸੋਂ ਹੱਥ ਧਰਾ ਨਹੀਂ, ਬਸ ਤਾਰ ਤੇਲ ਪਵਾ ਕੇ ਚਲਾਉਣੀ ਆ। ਸਾਰਾ ਕੁਝ ਸਰਵਿਸਾਂ ਸਰਵਿਸਾਂ ਹੋਈਆਂ ਹੋਈਆਂ ਨੇ, ਕੋਈ ਰੰਗ ਪੇਂਟ ਕਿਸੇ ਪਾਸੋਂ ਲਿਹਾ ਨਹੀਂ ਹੋਇਆ। ਦੇਖ ਸਕਦੇ ਹੋ, PB number ਆ ਬਈ, ਚੰਗੀ ਕਾਰ ਆ, ਡੀਜ਼ਲ ਦੀ ਕਾਰ ਹੈ ਵੀ, ਟਾਇਰ ਟੂਰ ਨਵੇਂ ਲੱਗੇ ਹੋਏ ਆ ਬਿਲਕੁਲ ਇਹਦੇ। ਕੰਡੀਸ਼ਨ ਤੁਸੀਂ ਦੇਖ ਹੀ ਲਈ ਆ, ਕੋਲੋਂ ਦੇਖ ਲਓ ਤੇ ਅੰਦਰੋਂ ਦਿਖਾਉਣਾ ਤੁਹਾਨੂੰ। ਦੇਖੋ ਬਈ, ਕਵਰ ਕੁਵਰ ਵਧੀਆ ਚੜੇ ਹੋਏ ਨੇ ਅੰਦਰੋਂ। ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਸਾਰੀਆਂ ਗੱਡੀਆਂ ਦੀ ਇੰਜਣ ਗੇਅਰ ਦੀ ਫੁੱਲ ਗਾਰੰਟੀ, ਜ਼ਿੰਮੇਵਾਰੀ ਆ। ਕਿਸੇ ਪਾਸੋਂ ਕੋਈ ਘਾਟ ਵਾਧ ਹੋਵੇ, ਇਹਨਾਂ ਕੋਲੇ ਆ ਸਕਦੇ ਤੁਸੀਂ। ਤੇ ਬਾਕੀ ਰੇਟ ਬਈ ਇਹ ਤਾਂ ਮੰਗਣ ਦਾ ਹੈਗਾ, ਮੌਕੇ ਤੇ ਹੋ ਜਾਊਗਾ। ਤੇ ਅਗਲੀ ਇਹਦਾ ਹੈਗਾ ਸੀ ਰੇਟ ਜਿਹਦਾ 2,40,000। ਅਗਲੀ ਕਾਰ ਆ ਗਈ ਆਪਣੀ ਵੈਗਨਰ ਫੇਰ। ਇਹ ਵੈਗਨਰ ਹੈਗੀ ਆ ਬਾਈ 2008 ਮਾਡਲ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰੀ ਕਾਰ ਹੈ ਵੀ, ਟਾਇਰ ਟੂਰ ਇਹਦੇ ਵੀ ਵਧੀਆ ਲੱਗੇ ਹੋਏ ਨੇ, ਚੰਗੀ ਕਾਰ ਹੈ। ਦੇਖ ਸਕਦੇ ਹੋ ਬਾਈ ਤੁਸੀਂ, ਚਾਰ ਚੁਫੇਰਾ ਪੂਰਾ ਸਾਫ ਆ ਕਾਰ, ਐ ਨਹੀਂ ਕੋਈ ਸਕ੍ਰੈਚ ਨਹੀਂ, ਗਲੀ ਨਹੀਂ ਹੋਈ ਕਿਸੇ ਪਾਸੋਂ। ਟਾਇਰ ਟੂਰ ਨਵੇਂ ਨੇ। ਅੰਦਰੋਂ ਵੀ ਦਿਖਾਉਣਾ ਤੁਹਾਨੂੰ ਕਾਰ, ਕਵਰ ਕੁਵਰ ਵਧੀਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਏਸੀ ਉਸੀ ਫੁੱਲ, ਹੀਟਰ ਏਸੀ ਜਮਾ ਸਹੀ ਆ, ਫੁੱਲ ਚੱਲਦੇ ਨੇ ਵਧੀਆ। ਦੇਖ ਸਕਦੇ ਹੋ ਤੁਸੀਂ, ਅੰਦਰੋਂ ਜਮਾ ਨਵੀਂ ਪਈ ਆ ਬਈ ਕਾਰ, ਕੋਈ ਕਹਿ ਨਹੀਂ ਸਕਦਾ ਵੀ 8 ਮਾਡਲ ਹੋਊ ਇਹ।
ਨਵੀਂ ਗੱਡੀ ਆ, ਪੈਟਰੋਲ ਦੀ ਗੱਡੀ ਆ, 1,15,000 ਇਹਦਾ ਰੇਟ ਆ, PB number ਆ ਬਈ। ਬਾਕੀ ਸਾਰੀਆਂ ਗੱਡੀਆਂ ਦੀ ਕੋਈ ਵੀ ਕੋਈ ਗੱਲਬਾਤ ਪੁੱਛਣੀ ਹੋਵੇ, ਫੋਨ ਨੰਬਰ ਚੱਲ ਰਿਹਾ ਤੇ ਗੱਲ ਕਰ ਸਕਦੇ ਹੋ ਤੁਸੀਂ। ਜਿਹੜੇ ਰੇਟ ਮੰਗੇ ਨੇ ਬਾਈਆਂ ਨੇ, ਇਹ 'ਚੋਂ ਮਾਣ ਤਾਣ ਜ਼ਰੂਰ ਹੋਊਗਾ, ਮੌਕੇ ਤੇ ਰੇਟ ਹੋ ਜਾਊਗਾ। ਤੇ ਕਾਰਾਂ ਬਈ ਧਨੌਲੇ ਖੜੀਆਂ ਨੇ GS ਕਾਰ ਬਾਜ਼ਾਰ ਕੋਲੇ। ਤੇ ਕੋਈ ਵੀ ਗੱਲਬਾਤ ਕਰਨੀ ਆ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।